ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਬਹੁਤ ਹੀ ਸੋਹਣਾ ਫੈਬਰਿਕ ਹੁੰਦਾ ਹੈ। ਤੁਸੀਂ ਕੋਈ ਤੁਹਾਡੇ ਵਾਸਤੇ ਸੂਟ ਜਿਹੜਾ ਮਿਸ ਨਾ ਹੋ ਜਾਏ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਨੈਚੁਰਲ ਕਰੇਪ ਦਾ ਹੋਏਗਾ। ਬਹੁਤ ਹੀ ਸੋਹਣੀ ਐਮਬੋਡੀ ਰਹੇਗੀ, ਮਲਟੀ ਕਲਰ ਦਾ ਵਰਕ ਹੋਏਗਾ, ਸੀਕੁਐਂਸ ਦਾ, ਆਰੀ ਦਾ ਕੰਮ ਕੀਤਾ ਹੋਇਆ ਮਿਲੇਗਾ। ਜਿਹੜੀ ਬਾਟਮ ਹੋਏਗੀ, ਪਿਓਰ ਨੈਚੁਰਲ ਕਰੇਪ ਦੀ ਪਲੇਨ ਬਾਟਮ ਹੋਏਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਅਗਲਾ ਜਿਹੜਾ ਸੂਟ ਹੋਏਗਾ, ਕਾਟਨ ਦਾ ਸੂਟ ਹੋਏਗਾ। ਬਹੁਤ ਹੀ ਸੋਹਣਾ ਤੁਹਾਨੂੰ ਇਹਨਾਂ ਵਿੱਚ ਵਰਕ ਮਿਲੇਗਾ। ਕਲਰ ਇਹਨਾਂ ਵਿੱਚ ਬਹੁਤ ਹੀ ਪਿਆਰੇ ਹੋਣਗੇ। ਸੈਲਫ ਕਾਟਨ ਦਾ ਤੁਹਾਨੂੰ ਫੈਬਰਿਕ ਮਿਲੇਗਾ। ਇਸ ਦੇ ਜਿਹੜਾ ਦੁਪੱਟਾ ਹੋਏਗਾ, ਕਾਟਨ ਦਾ ਹੋਏਗਾ, ਉਸ ਦੇ ਟੂ ਸਾਈਡ ਐਮਬੋਡੀ ਰਹੇਗੀ। ਬਾਟਮ ਜਿਹੜੀ ਹੋਏਗੀ, ਪਲੇਨ ਕਾਟਨ ਦੀ ਬਾਟਮ ਹੋਏਗੀ। ਇਹਨਾਂ ਵਿੱਚ ਵੀ ਕਲਰ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ। ਜਿਹੜੇ ਅਗਲੇ ਸੂਟ ਹੋਣਗੇ, ਪਿਓਰ ਕਾਟਨ ਦੀ ਸ਼ਰਟ ਹੋਏਗੀ, ਨਾਲ ਬਾਟਮ ਪਲੇਨ ਹੋਏਗੀ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਸ਼ਰਟ ਦੇ ਉੱਪਰ ਪ੍ਰਿੰਟ ਹੋਏਗਾ, ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ। ਇਹ ਜਿਹੜਾ ਫੈਬਰਿਕ ਹੋਏਗਾ, ਆਲ ਓਵਰ ਸੂਟ ਹੋਏਗਾ, ਕਾਟਨ ਦਾ ਸੂਟ ਹੋਏਗਾ। ਇਸ ਦੇ ਉੱਪਰ ਲੈਸ ਦਾ ਪ੍ਰੋਪਰ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ, ਉਹ ਵੀ ਸੇਮ ਹੋਏਗੀ ਕਾਟਨ ਦੀ। ਦੁਪੱਟਾ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਬਹੁਤ ਹੀ ਸੋਹਣੇ ਇਹਨਾਂ ਵਿੱਚ ਤੁਹਾਨੂੰ ਕਲਰ ਜਿਹੜੇ ਮਿਲ ਜਾਣਗੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲਣਗੇ ਜੀ ਬਰਬਰੀ ਵਿੱਚ ਮਿਲਣਗੇ। ਇਸ ਦੇ ਨੈਕ ਤੇ, ਘੇਰੇ ਤੇ ਰੇਸ਼ਮ ਵਰਕ ਦਾ ਕੰਮ ਹੋਏਗਾ, ਬਾਜ਼ੂ ਤੇ ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ, ਡੋਪੀਅਨ ਦੀ ਹੋਏਗੀ, ਉਸ ਦੇ ਐਮਬੋਡੀ ਰਹੇਗੀ, ਬਰਬਰੀ ਦਾ ਦੁਪੱਟਾ ਹੋਏਗਾ। ਇਹ ਜਿਹੜਾ ਸੂਟ ਹੋਏਗਾ ਜੀ, ਕਾਟਨ ਦਾ ਸੂਟ ਹੋਏਗਾ। ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਹੋਏਗਾ, ਐਮਬੋਡੀ ਰਹੇਗੀ, ਸੌਫਟ ਕਾਟਨ ਦੀ ਬਾਟਮ ਹੋਏਗੀ, ਨਾਲ ਜਿਹੜਾ ਦੁਪੱਟਾ ਹੋਏਗਾ, ਡਿਜੀਟਲ ਪ੍ਰਿੰਟ ਮਸਲੀਨ ਦਾ ਦੁਪੱਟਾ ਹੋਏਗਾ। ਇਹ ਜਿਹੜੇ ਸੂਟ ਹੋਣਗੇ, ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਲੈਸਾਂ ਦਾ ਪ੍ਰੋਪਰ ਕੰਮ ਹੋਏਗਾ। ਜਿਹੜਾ ਦੁਪੱਟਾ ਹੋਏਗਾ, ਮਸਲੀਨ ਦਾ, ਮਸਲੀਨ ਕਾਟਨ ਦਾ ਹੋਏਗਾ। ਪ੍ਰਾਈਸ ਇਹਨਾਂ ਸੂਟਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਕਾਟਨ ਦਾ ਹੀ ਸੂਟ ਮਿਲੇਗਾ। ਆਲ ਓਵਰ ਸੂਟ ਹੋਏਗਾ, 5 ਮੀਟਰ ਦੀ ਕੱਟ ਹੋਏਗੀ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ। ਜਿਹੜਾ ਦੁਪੱਟਾ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਪ੍ਰਿੰਟ ਵਾਲਾ ਦੁਪੱਟਾ ਹੋਏਗਾ। ਘੱਟ ਪ੍ਰਾਈਸ ਵਿੱਚ ਹੋਣਗੇ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ। ਸਾਰੇ ਆਪਾਂ ਕਲਰ ਐਡ ਕੀਤੇ ਹੋਏ ਨੇ। ਪ੍ਰਾਈਸ ਵੀ ਆਪਾਂ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ ਹੈ। ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਅੱਜ ਦੇ ਸੂਟਾਂ ਦੀ ਕਲੈਕਸ਼ਨ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।